ਜ਼ਿਲ੍ਹਾ ਤਰਨਤਾਰਨ ਦੇ ਪੱਟੀ ਸ਼ਹਿਰ ਵਿਖੇ ਲੁੱਟਾਂ ਖੋਹਾਂ ਕਰਨ ਗੈਂਗ ਨੂੰ ਪੱਟੀ ਦੀ ਪੁਲਿਸ ਨੇ ਬੱਤੀ ਬੋਰ ਦੋ ਪਿਸਤੌਲ ਅਤੇ ਇੱਕ ਅਲਟੋ ਕਾਰ ਸਮੇਤ ਚਾਰ ਨੌਜਵਾਨਾਂ ਨੂੰ ਕੀਤਾ ਕਾਬੂ। ਜਾਣਕਾਰੀ ਮੁਤਾਬਕ ਇਸ ਗਿਰੋਹ ਨੇ ਪੱਟੀ ਦੀ ਗਾਰਡਨ ਕਲੋਨੀ ਵਿੱਚ ਬੀਤੇ ਸਮੇਂ ਦਿਨ ਦਿਹਾੜੇ ਇੱਕ ਘਰ ਵਿੱਚ ਵੜ ਕੇ ਪਿਸਤੌਲ ਦੀ ਨੋਕ ਤੇ ਇੱਕ ਬਜ਼ੁਰਗ ਜੋੜੇ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਸੀ ਕੈਦ। ਇਸ ਤੋਂ ਬਾਅਦ ਪੰਜਾਬ ਪੁਲਿਸ ਨੇ ਪੂਰੀ ਮੁਸ਼ਤੈਦੀ ਦੇ ਨਾਲ ਲੁੱਟਾਂ ਖੋਹਾਂ ਕਰਨ ਵਾਲੇ ਇਸ ਗਿਰੋਹ ਦੇ ਚਾਰ ਮੈਂਬਰਾਂ ਨੂੰ ਕੀਤਾ ਕਾਬੂ। ਹੋਰ ਕੀ ਕੁਝ ਕਹਿਣਾ ਪੁਲਿਸ ਅਧਿਕਾਰੀ ਦਾ, ਤੁਸੀਂ ਵੀ ਸੁਣੋ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਅ, ਹਾਂਜੀ ਸਰ, ਬੀਤੇ ਦਿਨੀ ਜਿਹੜਾ ਲੁੱਟਾਂ ਖੋਹਾਂ ਕਰਨ ਵਾਲਿਆਂ ਵੱਲੋਂ ਗਾਰਡਨ ਕਲੋਨੀ ਦੇ ਵਿੱਚ ਜਿਹੜਾ ਲੁੱਟ ਖੋਹ ਕਰਨ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਤਾਂ ਅਲਟੋ ਗੱਡੀ ਤੇ ਆ- ਸਵਾਰ ਹੋ ਕੇ ਆਏ ਸਨ ਤਾਂ ਪਿਸਤੌਲ ਦੀ ਨੋਕ ਤੇ ਇੱਕ ਬਜ਼ੁਰਗ ਆਦਮੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਕੀ ਕਹਿਣਾ ਤੁਹਾਡਾ?
ਇਹ ਅਹ, ਆਪਣਾ ਗਾਰਡਨ ਕਲੋਨੀ ਦੇ ਰਹਿਣ ਵਾਲੇ ਰਣਧੀਰ ਸਿੰਘ ਨਾਲ ਦੇ ਬਿਆਨ ਤੇ ਹੀ ਪਰਚਾ ਦਰਜ ਕਰਕੇ ਸਤਾਰਾਂ ਬਟਾ ਪੱਚੀ ਐਫ I R ਦਰਜ ਹੋਈ ਆ ਤੇ ਇਹਨਾਂ ਨੂੰ ਘਰੇ ਇਹਨਾਂ ਨੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਵੈਪਨ ਦੇ ਨਾਲ। ਉਹਦੇ ਵਿੱਚ ਅਸੀਂ ਚਾਰ ਦੋਸ਼ੀ ਪ- ਪਕੜ ਲਏ ਆ ਤੇ ਤਿੰਨ ਹੋਰ ਫੜਨ ਵਾਲੇ ਆ। ਉਹਨਾਂ ਕੋਲੋਂ ਦੋ ਵੈਪਨ ਰਿਕਵਰ ਹੋ ਚੁੱਕੇ ਆ ਤੇ ਬਾਕੀ ਵੀ ਮ- ਦੋਸ਼ੀਆਂ ਦੇ ਮਗਰ ਜਿਹੜੇ ਆ ਉਹ ਰੇਡ ਕਰ ਰਹੇ ਆ।
ਕੀ ਸਰ ਧਾਰਾ ਲਗਾਈ ਕੀ ਹੈ ਇਹਨਾਂ ਤੇ?
ਇਹ ਡਾਕਾ ਮਾਰਨ ਦੀ ਧਾਰਾ ਲੱਗੀ ਜੀ ਇਹਨਾਂ ਤੇ ਤਿੰਨ ਸੌ ਬਾਰਾਂ ਬੀਐਨਐਸ ਤੇ ਪੱਚੀ ਛੇ ਸੱਤ ਆਰਮ ਐਕਟ ਜੀ।
ਅਗਲੀ ਕਾਰਵਾਈ ਸਰ ਕੀ ਕੀਤੀ ਗਈ ਹੈ?
ਅਗਲੀ ਕਾਰਵਾਈ, ਇਹਨਾਂ ਨੂੰ ਚਾਰ ਦਿਨ ਜਿਹੜੇ ਆ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਰਿਕਵਰੀ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਬਾਕੀ ਦੋਸ਼ੀਆਂ ਨੂੰ ਅਸੀਂ ਨਾਮਜ਼ਦ ਕੀਤਾ, ਉਹਨਾਂ ਦੀ ਗ੍ਰਿਫਤਾਰੀ ਅਤੇ ਰੇਡ ਜਾਰੀ ਹੈ।